ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੁਧਿਆਣਾ ਨਾਲ ਲੱਗਦੀ ਚੌਵੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੀ ਜੋ ਯੋਜਨਾ ਬਣਾਈ ਸੀ, ਉਸ ਤੇ ਸਖਤ ਪ੍ਰਤੀਕਰਮ ਦਿੰਦਿਆਂ ਹੋਇਆਂ ਅੱਜ ਪੰਜਾਬ ਕਾਂਗਰਸ ਵੱਲੋਂ ਇਸ ਦਾ ਸਖਤ ਵਿਰੋਧ ਕੀਤਾ ਅਤੇ ਇਸ ਦੇ ਰੋਸ ਵਜੋਂ ਅੱਜ ਕਾਂਗਰਸ ਨੇ ਫਿਰੋਜ਼ਪੁਰ ਮਾਰਗ ਸਥਿਤ ਗਲਾਡਾ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ, ਜਿਸ ਵਿੱਚ ਪ੍ਰਧਾਨ ਰਾਜਾ ਵੜਿੰਗ ਸਮੇਤ ਸਮੁੱਚੀ ਲੀਡਰਸ਼ਿਪ ਸ਼ਾਮਲ ਹੋਈ। ਇਸ ਮੌਕੇ ਤੇ ਕਾਂਗਰਸ ਦਾ ਇੱਕੋ ਨਾਅਰਾ ਸੀ, ਸਾਡੀ ਜ਼ਮੀਨ ਸਾਡੀ ਮਾਂ। ਇਸ ਮੌਕੇ ਤੇ ਬੋਲਦਿਆਂ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ ਅਕਵਾਇਰ ਕਰੇਗੀ, ਲੁਧਿਆਣਾ, ਜਗਰਾਉਂ ਅਤੇ ਗਿੱਲ ਦਿਹਾਤੀ ਹਲਕੇ ਹਨ, ਜਿਨ੍ਹਾਂ ਲੋਕਾਂ ਨੇ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੈ, ਮੈਂ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗਾ। ਜੇਕਰ ਸਰਕਾਰ ਜ਼ਮੀਨ ਅਕਵਾਇਰ ਕਰੇਗੀ ਤਾਂ ਉਹ ਰਾਜਾ ਵੜਿੰਗ ਦੀ ਲਾਸ਼ ਦੇ ਉੱਤੋਂ ਦੀ ਕਰੇਗੀ। ਇਸ ਮੌਕੇ ਤੇ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਅਤੇ ਹਲਕਾ ਦਾਖਾ ਤੋਂ ਇੰਚਾਰਜ ਕੈਪਟਨ ਸੰਦੀਪ ਸੰਧੂ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹਲਕਾ ਦਾਖਾ ਤੋਂ ਗਲਾਡਾ ਪਹੁੰਚੇ। ਗੱਲਬਾਤ ਕਰਦੇ ਹਾਂ ਇੱਥੇ ਆਏ ਹੋਏ ਲੀਡਰ ਸਾਹਿਬਾਨਾਂ ਨਾਲ ਅਤੇ ਸੁਣਦੇ ਹਾਂ ਉਹਨਾਂ ਦੇ ਵਿਚਾਰ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਲੁਧਿਆਣਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਬੀਬੀਆਂ ਜੀ ਥੱਲੇ ਬੈਠੋ, ਬੀਬੀਆਂ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਉਹ ਯਾਰ, ਉਹ ਭਾਈ, ਹੁਣ ਕਿਸਾਨਾਂ ਦੀ ਗੱਲ ਕਰੀਏ। ਮੈਂ ਪੰਜ ਨਾਰੇ ਤੇ ਫਿਰ ਰੰਧਾਵਾ ਸਾਹਿਬ ਨੂੰ ਬੁਲਾਣਾ। ਹਾਂ, ਫਿਰ ਬਹਿਸ ਨਹੀਂ। ਅੱਛਾ ਭਾਈ, ਸਾਡੀ ਜ਼ਮੀਨ।
ਪ੍ਰਧਾਨ ਜੀ, ਹਲਕੇ ਦਾਖੇ ਦੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਜੀ।
ਦੇਖੋ, ਗੱਲ ਇਹ ਹੈ ਵੀ ਜ਼ਮੀਨ ਤਾਂ ਅਕਵਾਇਰ ਨਹੀਂ ਹੋਣ ਦਿਆਂਗੇ। ਕਿਸਾਨ ਅਗਰ ਰਾਜੀ ਨਹੀਂ ਹੈ, ਅਗਰ ਕਿਸਾਨ ਦੀ ਸਹਿਮਤੀ ਨਹੀਂ ਹੈ, ਰਾਜੇ ਵੜਿੰਗ ਦੀ ਲਾਸ਼ ਤੋਂ ਜਾਣਾ ਪਊਗਾ ਸਰਕਾਰ ਨੂੰ, ਫੇਰ ਤਾਂ ਜ਼ਮੀਨ ਅਕਵਾਇਰ ਹੋਣ ਦੇਊਗਾ, ਨਹੀਂ ਨਹੀਂ ਹੋ ਸਕਦੀ। ਜੇ ਪੰਜਾਬ ਦਾ ਕਿਸਾਨ ਇੰਟਰਸਟਿਡ ਨਹੀਂ ਹੈ ਤਾਂ ਫੇਰ ਉਹਦੀ ਜ਼ਮੀਨ ਨਹੀਂ ਕੋਈ ਅਕਵਾਇਰ ਕਰ ਸਕਦਾ।
ਸਰਕਾਰ ਕਹਿੰਦੀ ਵੀ ਇੱਕ ਹਜ਼ਾਰ ਦਾ ਗਜ ਦਾ ਪਲਾਟ ਦਿੱਤਾ ਜਾਊਗਾ ਕਿਸਾਨ ਨੂੰ।
ਯਾਰ, ਜੇ ਮੈਂ ਚਾਹੁੰਦਾ ਹੀ ਨਹੀਂ, ਮੈਨੂੰ ਧੱਕੇ ਨਾਲ ਤੁਸੀਂ ਪਲਾਟ ਦੇਣਾ ਹੈ। ਪੰਜਾਬ ਦੇ ਕਿਸਾਨ ਜੇ ਚਾਹੁੰਦਾ ਨਹੀਂ ਵੀ ਮੈਨੂੰ ਜ਼ਮੀਨ ਦਾ ਪਲਾਟ ਦਿੱਤਾ ਜਾਵੇ ਮੇਰੇ ਏਕੜ ਦਾ, ਕਿਵੇਂ ਲੈ ਸਕਦੇ ਹੋ ਤੁਸੀਂ ਮੇਰੀ ਮਰਜ਼ੀ ਤੋਂ ਬਿਨਾਂ? ਇਹ ਕਾਨੂੰਨ ਬਣਾਇਆ ਸੀ ਮਨਮੋਹਨ ਸਿੰਘ ਨੇ ਵੀ ਅੱਸੀ ਪਰਸੈਂਟ ਪਿੰਡ ਦੇ ਲੋਕਾਂ ਦੀ ਸਹਿਮਤੀ ਹੋਣੀ ਚਾਹੀਦੀ ਹੈ, ਤਦ ਹੀ ਤੁਸੀਂ ਲੈ ਸਕਦੇ ਹੋ।
ਇਸ ਜ਼ਮੀਨ ਦਾ ਲੈ ਕੇ ਜੀ ਹਲਕੇ ਦਾਖੇ ਦੇ ਤਕਰੀਬਨ ਬਾਈ ਪਿੰਡਾਂ ਦੀ ਜ਼ਮੀਨ ਪੱਕੇ ਤੌਰ ਤੇ ਅਕਵਾਇਰ ਕਰਦੇ ਜਾ ਉਜਾੜਾ ਆ ਰਿਹਾ ਜੀ।
ਮੈਂ ਤਾਂ ਕਹਿ ਰਿਹਾ, ਜਿਹੜੀਆਂ ਪੁਰਾਣੀਆਂ ਅਕਵਾਇਰ ਹੋਈਆਂ ਸੀ ਲੈਂਡ ਪੂਲਿੰਗ 'ਚ, ਉਹਨਾਂ ਨੂੰ ਹਜੇ ਦਸ ਦਸ ਸਾਲ ਹੋ ਗਏ ਪੋਜੈਸ਼ਨ ਨਹੀਂ ਮਿਲਿਆ, ਹੁਣ ਕਿਵੇਂ ਮਿਲ ਜਾਏਗਾ?
ਜੇਕਰ ਹਲਕੇ ਦਾਖੇ ਦੀ ਗੱਲ ਕਰੀਏ, ਤਕਰੀਬਨ ਦਸ ਬਾਰਾਂ ਕਲੋਨੀਆਂ ਆਈਆਂ ਜਿਹੜੀਆਂ ਬੇਆਬਾਦ ਪਈਆਂ।
ਤੁਹਾਨੂੰ ਕਹਿਤਾ ਵੀ ਬੇਆਬਾਦ ਪਏ ਆ, ਕਿਸੇ ਦੀ ਕੋਈ ਡਿਮਾਂਡ ਨਹੀਂ, ਕਿਸੇ ਦੀ ਕੋਈ ਮੰਗ ਨਹੀਂ, ਕੇਵਲ ਪੈਸਾ ਇਕੱਠਾ ਕਰਨ ਦੀ ਸਕੀਮ ਹੈ। ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ।
ਭਾਵੇਂ ਮਰਨਾ ਪਵੇ, ਭਾਵੇਂ ਮਰਨਾ ਪਵੇ, ਕਿਉਂਕਿ ਇਹਨਾਂ ਦਾਖੇ ਦੇ, ਗਿੱਲਾਂ ਤੇ ਜਗਰਾਉਂ ਦੇ ਲੋਕਾਂ ਨੇ ਰਾਜੇ ਵੜਿੰਗ ਨੂੰ ਦੇਸ਼ ਦੀ ਪਾਰਲੀਮੈਂਟ 'ਚ ਭੇਜਿਆ।
ਹੁਣ ਤਾਂ ਸਰਕਾਰ ਦੇ ਆਪ ਦੇ ਜਿਹੜੇ ਆਪ ਆਗੂ ਆ, ਉਹ ਵੀ ਅਸਤੀਫੇ ਦੇਣ ਲੱਗ ਗਏ ਜੀ ਹਲਕੇ ਦਾਖੇ ਚ ਇੱਕ ਬਲਾਕ।
ਚੰਗੀ ਗੱਲ ਹੈ, ਜਿਹੜੇ ਲੋਕ ਧਰਤੀ ਨੂੰ ਪਿਆਰ ਕਰਦੇ ਆ, ਕਿਸਾਨੀ ਨੂੰ ਪਿਆਰ ਕਰਦੇ ਆ, ਆਪਣੀ ਮਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸਤੀਫੇ ਦੇਣੇ ਪੈਣੇ।
ਠੀਕ ਹੈ ਜੀ, ਧੰਨਵਾਦ। ਹਾਂਜੀ, ਜਿਹੜਾ ਆਪਣਾ ਹਲਕੇ ਦਾਖੇ ਦੇ ਪਿੰਡਾਂ ਦੇ ਵਿੱਚ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਮਲਕਪੁਰ ਤੋਂ ਸ਼ੁਰੂਆਤ ਹੋ ਰਹੀ ਆ, ਅੱਜ ਰੋਸ ਧਰਨਾ ਗਲਾਡਾ ਦੇ ਸਾਹਮਣੇ, ਕੀ ਕਹਿਣਾ ਬਾਈ ਜੀ?
ਇਹ ਜਿਹੜਾ ਜੀ ਇਹਨਾਂ ਨੇ ਸਰਕਾਰ ਨੇ ਲੈਂਡ ਪੂਲਿੰਗ ਐਕਟ ਜਾਰੀ ਕੀਤਾ ਵਾ, ਉਹਦੇ ਵਿੱਚ ਬਹੁਤ ਧੱਕੇ ਨਾਲ ਇਹ ਖੇਤੀਯੋਗ ਵਾਹੀਯੋਗ ਜ਼ਮੀਨਾਂ, ਜਿਨ੍ਹਾਂ ਨੂੰ ਵਾਹ ਕੇ ਕਿਸਾਨ ਆਪਦਾ ਢਿੱਡ ਭਰਦਾ ਸੀ ਤੇ ਲੋਕਾਂ ਦਾ ਢਿੱਡ ਭਰਦਾ ਸੀਗਾ, ਉਹ ਜ਼ਮੀਨਾਂ ਨੂੰ ਅਕਵਾਇਰ ਕਰਨ ਲੱਗੀ। ਉਹਦੇ ਵਿਰੋਧ ਦੇ ਵਿੱਚ ਹਲਕੇ ਦਾਖੇ ਤੋਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਕੈਪਟਨ ਸੰਦੀਪ ਸੰਧੂ ਜੀ ਦੀ ਅਗਵਾਈ ਦੇ ਵਿੱਚ ਟਰੈਕਟਰਾਂ ਦੇ ਉੱਤੇ ਲੋਕ ਝੰਡੇ ਲਾ ਕੇ ਇੱਥੇ ਗਲਾਡਾ ਦਫ਼ਤਰ ਲੈ ਗਏ ਆ ਧਰਨਾ ਦੇਣ ਲਈ।
ਕਿੰਨੇ ਕੁ ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਆਪਣੀ ਜੀ?
ਬੱਤੀ ਪਿੰਡ ਨੇ ਜੀ ਹਲਕੇ ਦਾਖੇ ਦੇ,
ਕਿੰਨੀ ਜ਼ਮੀਨ ਹੈ ਤਕਰੀਬਨ ਤੋਂ?
ਤਕਰੀਬਨ ਉਹਦੇ ਵਿੱਚ ਸੋਲਾਂ ਸਤਾਰਾਂ ਹਜ਼ਾਰ ਏਕੜ ਆ ਜਾਂਦੀ ਹੈ ਜੀ।
ਠੀਕ ਹੈ ਜੀ। ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਇੱਕ ਹਜ਼ਾਰ ਗਜ ਦੇਵਾਂਗੇ, ਉਹ ਕਿੰਨਾ ਕੁ ਵਾਜਬ ਸੀ ਜੀ?
ਜਿਹੜੇ ਜੀ ਕਿਸਾਨ ਆ ਉਹ ਪਲਾਟ ਨਹੀਂ ਮੰਗਦੇ। ਪਿੰਡਾਂ ਦੇ ਵਿੱਚ ਕਿਸਾਨਾਂ ਦੇ ਸ਼ਹਿਰਾਂ 'ਚ ਪਲਾਟ ਨਹੀਂ ਹੈਗੇ, ਫਲੈਟ ਨਹੀਂ ਹੈਗੇ, ਕੋਠੀਆਂ ਨਹੀਂ ਹੈਗੀਆਂ। ਕਿਸਾਨ ਕੋਲੇ ਜੇ ਦੋ ਰੁਪਈਏ ਹੋਣਗੇ ਉਹ ਜ਼ਮੀਨ ਖਰੀਦੂਗਾ ਕਨਾਲ ਦੋ ਕਨਾਲ, ਕਿਉਂਕਿ ਉਹਦਾ ਮਨ ਖੇਤੀ ਕਰਨ ਲਈ ਆ। ਕਿਸਾਨ ਦਾ ਜਿਹੜਾ ਕਿੱਤਾ ਵਾ, ਜਿਹੜੇ ਪਿੰਡਾਂ 'ਚ ਮਜ਼ਦੂਰ ਰਹਿੰਦੇ ਆ, ਉਹ ਵੀ ਉਹਨਾਂ ਦੇ ਨਾਲ ਖੇਤੀ ਕਰਨ ਨੂੰ ਤਰਜੀਹ ਦਿੰਦੇ ਆ, ਨਾ ਕਿ ਪਲਾਟਾਂ ਨੂੰ। ਪਲਾਟਾਂ ਦੇ ਵਿੱਚ ਖੇਤੀ ਨਹੀਂ ਹੋ ਸਕਦੀ। ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਮਰਜ਼ੀ ਪਲਾਟ ਦੱਸਣ, ਅਸੀਂ ਉਹਨਾਂ ਨੂੰ ਟਰੈਕਟਰ ਵੀ ਦੇਵਾਂਗੇ, ਸਮਾਨ ਵੀ ਦੇਵਾਂਗੇ, ਉਹ ਸਾਨੂੰ ਪਲਾਟ 'ਤੇ ਖੇਤੀ ਕਰਕੇ ਦਿਖਾ ਦੇਣ ਵੀ ਹੈ ਵੀ ਅਸੀਂ ਖੇਤੀ ਕਰ ਲਈ।
ਜੇਕਰ ਇਸ ਤਰ੍ਹਾਂ ਉਪਜਾਊ ਖੇਤੀ ਜ਼ਮੀਨ ਨੂੰ ਬੰਜਰ ਬਣਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਮੰਡੀਕਰਨ ਵੀ ਖਤਮ ਹੋ ਜਾਏਗਾ ਜੀ, ਬੰਦ ਹੋ ਜਾਏਗਾ।
ਮੰਡੀਕਰਨ ਟੋਟਲੀ ਨਸ਼ਟ ਹੋ ਜਾਊਗਾ ਜੀ, ਪਿੰਡਾਂ ਦੀਆਂ ਸੜਕਾਂ ਦਾ ਮੰਦਾ ਹਾਲ ਹੋ ਜਾਊਗਾ ਤੇ ਲੋਕਾਂ ਨੂੰ ਜਿਹੜੀਆਂ ਮੰਡੀ ਬੋਰਡ ਵਾਲੀਆਂ ਸਹੂਲਤਾਂ ਮਿਲਦੀਆਂ ਨੇ, ਕਿਸੇ ਨੂੰ ਬੀਮਾ ਮਿਲਦਾ, ਕਾਂਗਰਸ ਸਰਕਾਰ ਨੇ ਸ਼ੁਰੂ ਕੀਤਾ ਸੀ ਪੰਜ ਲੱਖ ਦਾ ਬੀਮਾ, ਉਹ ਜਿਹੇ ਬੀਮੇ ਬੰਦ ਹੋ ਜਾਣਗੇ ਤੇ ਪਿੰਡਾਂ ਦੇ ਲੋਕਾਂ ਦਾ ਬੁਰਾ ਹਾਲ ਹੋ ਜੂ। ਪੱਲੇਦਾਰ ਕਿਸਾਨ, ਉੱਥੇ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ, ਉਹ ਮੰਡੀਆਂ ਦੇ ਵਿੱਚ ਜਾ ਕੇ ਵੀ ਕੰਮ ਕਰਕੇ ਆਪਦੀ ਰੋਟੀ ਰੋਜੀ ਦਾ ਕਮਾ ਸਾਧਨ ਕਮਾ ਰਹੇ ਸੀ, ਉਹ ਮੰਡੀਆਂ ਫੋਕਲ ਪੁਆਇੰਟ ਵਿਹਲੇ ਹੋ ਜਾਣਗੇ, ਜੋ ਕਿਸੇ ਵੇਲੇ ਸਰਕਾਰਾਂ ਨੇ ਕਿਸਾਨਾਂ ਦੀ ਸਹੂਲਤ ਲਈ ਬਣਾਏ ਸੀ।
ਅੱਜ ਆਪਾਂ ਸ਼ਹਿਰ ਦੇ ਵਿੱਚ ਖੜੇ ਹਾਂ, ਸ਼ਹਿਰ ਦੇ ਵਿੱਚ ਬਹੁਤ ਸਾਰੇ ਪਰਿਵਾਰ ਹੈ ਜਿਹੜੇ ਪਿੰਡਾਂ ਨਾਲ ਪਲਦੇ ਆ, ਚਾਹੇ ਉਹ ਦੁੱਧ ਹੋਵੇ, ਚਾਹੇ ਉਹ ਸਬਜ਼ੀਆਂ ਭਾਜੀਆਂ ਹੋਣ, ਚਾਹੇ ਕੁਝ ਹੋਰ ਹੋਵੇ, ਕਿ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਪਿੰਡਾਂ ਦੇ ਲੋਕ ਨੇ ਜੀ ਇੱਥੇ ਰਹਿੰਦੇ, ਤੁਸੀਂ ਮੇਰੇ ਨਾਲੋਂ ਚੰਗੀ ਤਰ੍ਹਾਂ ਵੱਧ ਜਾਣਦੇ ਹੋ। ਆਹ ਜਿਹੜੇ ਏਰੀਏ 'ਚ ਗਲਾਡਾ ਦਾ ਦਫ਼ਤਰ ਹੈ, ਆਪਣੇ ਪਿੰਡਾਂ ਦੀ ਉੱਠ ਕੇ ਲੋਕ ਇੱਥੇ ਸੰਨ ਉੱਨੀ ਸੌ ਪਚਾਨਵੇਂ ਸਤਾਨਵੇਂ ਦੇ ਵਿੱਚ ਵਸੇ ਸੀ।
ਆਇਓ,
ਉਹਨਾਂ ਦੇ ਦਿਲ 'ਚ ਵੀ ਪਿੰਡਾਂ ਦਾ ਹੀ ਪਿਆਰ ਆ, ਪਿੰਡਾਂ ਦੀ ਖੇਤੀ ਦਾ ਮੋਹ ਆਉਂਦਾ ਤੇ ਉਹਨਾਂ ਦਾ ਦੁੱਧ ਵੀ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਦੋਧੀਆਂ ਰਾਹੀਂ ਜਾਂ ਸਬਜ਼ੀ ਭਾਜੀ ਉਹਨਾਂ ਦੇ ਜਿਹੜੇ ਘਰਾਂ ਦੇ ਸਕੇ ਨੇ ਉਹ ਇੱਥੇ ਪਹੁੰਚਦੀ ਕਰਦੇ ਨੇ।
ਕੀ ਕਹਿਣਾ ਚਾਹੁੰਦੇ ਅੱਜ ਦੇ ਧਰਨੇ ਤੋਂ, ਕੀ ਮੰਗ ਕਰਦੇ ਸਰਕਾਰ ਤੋਂ?
ਲੋਕਾਂ ਦਾ ਵਿਰੋਧ ਆ ਜੀ। ਜਿਹੜੀ ਲੈਂਡ ਪੂਲਿੰਗ ਐਕਟ ਆ, ਸਰਕਾਰ ਪਹਿਲਾਂ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਡਿਵੈਲਪ ਕਰਕੇ ਪਲਾਟ ਦੇ ਦੇਵੇ, ਪਿੰਡਾਂ ਲਈ ਬਾਅਦ ਚੋਂ ਜਾਵੇ, ਸਾਨੂੰ ਖੇਤੀ ਕਰ ਲੈਣ ਦੇ, ਕਿਉਂਕਿ ਸਾਡਾ ਮਨ ਖੇਤੀ ਨਾਲ ਜੁੜਿਆ ਹੋਇਆ ਵਾ। ਇਹਦਾ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਆ। ਕਾਂਗਰਸ ਪਾਰਟੀ ਤੇ ਪਿੰਡਾਂ ਦੇ ਕਿਸਾਨ, ਜ਼ਿਮੀਂਦਾਰ, ਮਜ਼ਦੂਰ, ਕੋਈ ਵੀ ਬੰਦਾ ਇਹਦੇ ਹੱਕ 'ਚ ਨਹੀਂ ਗਾ, ਸਾਰੇ ਇਹਦੇ ਖਿਲਾਫ ਆ। ਆਪਦੀ ਜਾਨ ਦੇ ਬਾਜੀ ਲਗਾ ਸਕਦੇ ਆ, ਪਰ ਅਸੀਂ ਆਪਦੀ ਜ਼ਮੀਨ ਨਹੀਂ ਜਾਣ ਦਿਆਂਗੇ।
ਠੀਕ ਹੈ ਜੀ। ਜ਼ਮੀਨ ਅਕਵਾਇਰ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਕਾਂਗਰਸ ਵੱਲੋਂ, ਕੀ ਕਹਿਣਾ
ਦੇਖੋ, ਇਹ ਧਰਨਾ ਇਸ ਲਈ ਦਿੱਤਾ ਜਾ ਰਿਹਾ ਕਿਉਂਕਿ ਨੱਬੇ ਪਰਸੈਂਟ ਦੇ ਕਰੀਬ ਇਤਰਾਜ਼ ਚਲੇ ਗਏ ਨੇ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਮਰਜ਼ੀ ਬਿਨਾਂ ਜ਼ਮੀਨ ਨਹੀਂ ਲੈਣੀ, ਦੂਜੇ ਪਾਸੇ ਐਕਟ 'ਚ ਉਹ ਧਾਰਾਵਾਂ ਪਾਤੀਆਂ ਨੇ ਜਿਹਦੇ 'ਚ ਐਕਵਾਇਰ ਕੀਤੀ ਜਾ ਸਕਦੀ ਹੈ। ਔਰ ਉੱਪਰ ਦੀ ਜਦੋਂ ਇਹਨਾਂ ਨੇ ਇਤਰਾਜ਼ ਮੰਗੇ, ਸਿਰਫ ਹਫ਼ਤੇ ਦਾ ਟਾਈਮ ਦਿੱਤਾ, ਉਸ ਹਫ਼ਤੇ 'ਚ
ਜ਼ਮੀਨ ਨਹੀਂ ਜਾਣ ਦਿਆਂਗੇ।
ਠੀਕ ਹੈ ਜੀ, ਜ਼ਮੀਨ ਐਕਵਾਇਰ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਕਾਂਗਰਸ ਵੱਲੋਂ, ਕੀ ਕਹਿਣਾ ਬਾਈ ਜੀ?
ਦੇਖੋ, ਇਹ ਧਰਨਾ ਇਸ ਲਈ ਦਿੱਤਾ ਜਾ ਰਿਹਾ ਕਿਉਂਕਿ ਨੱਬੇ ਪਰਸੈਂਟ ਦੇ ਕਰੀਬ ਇਤਰਾਜ਼ ਚਲੇ ਗਏ ਨੇ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਮਰਜ਼ੀ ਬਿਨਾਂ ਜ਼ਮੀਨ ਨਹੀਂ ਲੈਣੀ, ਦੂਜੇ ਪਾਸੇ ਐਕਟ 'ਚ ਉਹ ਧਾਰਾਵਾਂ ਪਾਤੀਆਂ ਨੇ ਜਿਹਦੇ 'ਚ ਐਕਵਾਇਰ ਕੀਤੀ ਜਾ ਸਕਦੀ ਹੈ। ਔਰ ਉੱਪਰ ਦੀ ਜਦੋਂ ਇਹਨਾਂ ਨੇ ਇਤਰਾਜ਼ ਮੰਗੇ, ਸਿਰਫ ਹਫ਼ਤੇ ਦਾ ਟਾਈਮ ਦਿੱਤਾ, ਉਸ ਹਫ਼ਤੇ 'ਚ ਵੀ ਲੋਕ ਤੁਸੀਂ ਜਾ ਕੇ ਦੇਖ ਲਓ ਕਿਵੇਂ ਖੱਜਲ ਖੁਆਰ ਹੋ ਰਹੇ ਆ। ਜਦੋਂ ਲੋਕ ਜ਼ਮੀਨ ਦੇਣਾ ਹੀ ਨਹੀਂ ਚਾਹੁੰਦੇ ਤਾਂ ਫਿਰ ਆਪਾਂ ਇਹ ਐਕਟ 'ਚ ਲੈਣਾ ਕੀ ਹੈ? ਔਰ ਸੈਕੰਡ ਗੱਲ ਇਹ ਹੈ ਜੀ, ਇੰਨੀਆਂ ਜ਼ਮੀਨਾਂ ਬੇਆਬਾਦ ਪਈਆਂ ਮਲਕੀਤ ਜੀ, ਤੁਸੀਂ ਇਸੇ ਜਿੱਥੇ ਆਪਾਂ ਖੜੇ ਆ ਇੱਥੋਂ ਪੰਜ ਕਿਲੋਮੀਟਰ ਦੂਰ ਦੀ ਮੈਂ ਗੱਲ ਦੱਸਦਾ, ਵਿਪਲ ਵਰਲਡ ਬਣੀ ਹੋਈ ਹੈ, ਸਾਰੀ ਬੇਕਾਰ ਪਈ ਹੈ। A I P L ਦੀ ਚਾਰ ਸੌ ਏਕੜ ਜ਼ਮੀਨ, ਨਾ ਉੱਥੇ ਫਸਲ ਹੁੰਦੀ ਹੈ, ਨਾ ਉੱਥੇ ਕੋਈ ਘਰ ਹੈ, ਉਹ ਰੌਲੇ 'ਚ ਹੈ।
ਜੀ ਜੀ ਜੀ
ਜੇ ਸਰਕਾਰ ਨੂੰ ਫਿਕਰ ਹੈ ਤਾਂ ਉਹ ਜ਼ਮੀਨਾਂ ਜਿਹੜੀਆਂ ਰੌਲੇ ਵਾਲੀਆਂ, ਉਹਨਾਂ ਦੇ ਰੌਲੇ ਕਲੀਅਰ ਕਰਾ ਕੇ ਉਹਨਾਂ 'ਚ ਕਲੋਨੀ ਕੱਟੇ। ਖੇਤੀਯੋਗ ਜ਼ਮੀਨ 'ਚ ਕਲੋਨੀ ਕੱਟਣ ਦਾ ਕੀ ਮਕਸਦ ਹੈ? ਕਲੋਨੀ ਦਾ ਤੇ ਸੌ ਏਕੜ ਦੀ ਨਹੀਂ ਕੋਈ ਵਸੀ ਅੱਜ ਤੱਕ, ਤੇ ਚੌਵੀ ਹਜ਼ਾਰ ਏਕੜ ਦੀ ਕਲੋਨੀ ਕਿਵੇਂ ਵਸਾਈ ਜਾ ਸਕਦੀ ਹੈ? ਜਿਸ ਸਰਕਾਰ ਤੋਂ ਮੁੱਢਲੀਆਂ ਲੋੜਾਂ, ਸਾਊਥ ਸਿਟੀ ਸਭ ਤੋਂ ਜ਼ਿਆਦਾ ਟੈਕਸ ਦਿੰਦੀ ਹੈ, ਸਭ ਤੋਂ ਪੋਰਸ਼ ਏਰੀਆ ਹੈ, ਉਹਦੀ ਸੜਕ ਨਹੀਂ ਬਣਾਈ ਜਾਂਦੀ ਸਰਕਾਰ ਤੋਂ, ਉਹ ਚੌਵੀ ਹਜ਼ਾਰ ਏਕੜ ਦੀ ਕਲੋਨੀ ਬਣਾਊਗੀ? ਇਹ ਜਿਹੜੀ ਸਰਕਾਰ ਹੁੰਦੀ ਹੈ ਉਹਦਾ ਮਕਸਦ ਹੈ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਦੇਣਾ, ਨਾ ਕਿ ਲੋਕਾਂ ਦੀਆਂ ਜ਼ਮੀਨਾਂ ਖੋਹ ਕੇ ਵਪਾਰ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਜਾਂ ਆਪਣੇ ਖਾਸਮ ਖਾਸ ਨੂੰ ਫਾਇਦੇ ਦੇਣੇ। ਇਹ ਸਰਕਾਰ ਪੰਜਾਬ ਦੀ ਰਹੀ ਨਹੀਂ, ਜੋ ਹਰ ਆਪ ਵਰਕਰ ਵੀ ਜਾਣਦਾ ਅੱਜ ਕਿ ਸਰਕਾਰ ਆਪ ਦੀ ਨਹੀਂ ਰਹੀ, ਸਰਕਾਰ ਦਿੱਲੀ ਦੇ ਕੇਜਰੀਵਾਲ ਦੀ ਹੈ।
ਜੀ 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 ਸਰਕਾਰ ਕਹਿੰਦੀ ਵੀ ਅਸੀਂ ਇੱਕ ਹਜ਼ਾਰ ਗਜ ਦਾ ਪਲਾਟ ਦੇਵਾਂਗੇ ਜੀ ਕਿਸਾਨ ਨੂੰ ਇੱਕ।
ਮੈਂ ਤੁਹਾਨੂੰ ਕਹਾਂ ਮੈਨੂੰ ਉਹਦਾ ਘਰ ਦੇ ਦਿਓ ਤੇ ਮੈਂ ਤੁਹਾਨੂੰ ਮੋਟਰਸਾਈਕਲ ਦੇਵਾਂਗਾ, ਲੈ ਲਓਗੇ?
ਜੀ ਜੀ ਜੀ
ਲੈ ਲਓਗੇ? ਜੇ ਕਿਸਾਨ ਦੇਣਾ ਨਹੀਂ ਚਾਹੁੰਦਾ, ਪਲਾਟ ਲੈਣਾ ਨਹੀਂ ਚਾਹੁੰਦਾ, ਕਿਉਂਕਿ ਪਲਾਟਾਂ ਦਾ ਹਾਲ ਤਾਂ ਤੁਹਾਨੂੰ ਮੈਂ ਦੱਸਤਾ ਹੈ।
ਜੀ ਬਿਲਕੁਲ ਬਿਲਕੁਲ
ਵਿਪਲ ਵਰਲਡ 'ਚ ਜਾ ਕੇ ਦੇਖੋ ਤੁਸੀਂ, ਰੋਣਾ ਆਉਂਦਾ ਹੈ। ਆਈ ਪੀ ਐਲ ਦੇ ਮੁੱਢਲੇ ਪੰਜਾਹ ਏਕੜ ਛੱਡ ਦੋ, ਪਿੱਛੇ ਸਾਢੇ ਚਾਰ ਸੌ ਏਕੜ ਪਿਆ ਹੈ। ਤੁਸੀਂ ਕਿਸ ਦਿਨ ਸਟੋਰੀ ਕਰੋ, ਅੱਕ ਉੱਗੇ ਹੋਏ ਨੇ ਉੱਥੇ, ਉਪਜਾਊ ਜ਼ਮੀਨ ਚ ਅੱਕ ਉੱਗੇ ਹੁਣ, ਰੋਣਾ ਆਉਂਦਾ। ਦੂਜੀ ਗੱਲ ਜਿਹੜੀ ਵਿਕਸਿਤ ਕਰਨ ਵਾਲੀ ਗੱਲ ਕਰਦੇ ਆ ਨਾ ਵੀ ਚੌਵੀ ਹਜ਼ਾਰ ਏਕੜ ਵਿਕਸਿਤ ਕਰਕੇ ਤੁਹਾਨੂੰ ਹਜ਼ਾਰ ਏਕੜ ਦੇਵਾਂਗੇ, ਤੇ ਸੜਕ ਨਹੀਂ ਬਣਦੀ ਬਾਈ ਫੁੱਟ ਦੀ ਬਾਈ, ਤੇ ਚੌਵੀ ਹਜ਼ਾਰ ਏਕੜ ਕੋਈ ਅੱਸੀ ਅੱਸੀ ਫੁੱਟ ਦੀਆਂ ਸੜਕਾਂ ਇਹ ਤੁਸੀਂ ਕਹਿੰਦੇ ਹੋ ਵੀ ਵਧੀਆ ਬਣਾ ਕੇ ਦੇਣਗੇ, ਸੜਕ ਤਾਂ ਬਾਈ ਫੁੱਟ ਦੀ ਨਹੀਂ ਬਣਦੀ।
ਜੀ ਜੀ ਇਹ ਤਾਂ ਫਿਰ ਮੰਡੀਕਰਨ ਖਤਮ ਹੋ ਜਾਵੇ ਜੀ।
ਮੰਡੀਕਰਨ ਤਾਂ ਆਲਰੇਡੀ ਖਤਮ ਹੈ ਬਾਈ ਜੀ।
ਜੀ ਜੀ ਜੀ
ਪੰਜਾਬ ਮੰਡੀ ਬੋਰਡ ਦਿਵਾਲੀਆ ਹੈ, ਕਰਜ਼ੇ ਤੇ ਕਰਜ਼ਾ ਚੱਕੀ ਜਾ ਰਹੇ ਆ।
ਜੀ ਜੀ
ਅੱਗੇ ਸਰਕਾਰਾਂ ਪ੍ਰਾਪਤੀ ਦੱਸਦੀਆਂ ਸੀ ਵੀ ਅੱਜ ਅਸੀਂ ਸੌ ਕਰੋੜ ਦੀਆਂ ਸੜਕਾਂ ਮਨਜ਼ੂਰ ਕੀਤੀਆਂ, ਅਸੀਂ ਪੰਜਾਹ ਕਰੋੜ ਦੀ ਯੂਨੀਵਰਸਿਟੀ ਮਨਜ਼ੂਰ ਕੀਤੀ। ਇਹਨਾਂ ਨੇ ਕਿੰਨੇ ਖੁਸ਼ ਹੋ ਕੇ ਦੱਸਿਆ ਸਾਨੂੰ ਸਾਢੇ ਅੱਠ ਸੌ ਕਰੋੜ ਕਰਜ਼ਾ ਮਿਲ ਗਿਆ।
ਜੀ
ਆਪਾਂ ਦੋ ਘੜੀ ਕਿਸ ਤੋਂ ਕਰਜ਼ਾ ਲੈਂਦੇ ਆ, ਜੱਟ ਭਰਾ ਲੈਂਦੇ ਆ ਜਾਂ ਆਮ ਆਪਾਂ ਪਿੰਡ 'ਚ ਲੈਂਦੇ ਆ, ਆਪਾਂ ਲੁਕੋ ਕੇ ਲੈਂਦੇ ਆ ਵੀ ਯਾਰ ਪਤਾ ਨਾ ਲੱਗੇ।
ਬਿਲਕੁਲ ਬਿਲਕੁਲ
ਇਹ ਸਾਢੇ ਅੱਠ ਸੌ ਕਰੋੜ ਦੇ ਕਰਜ਼ੇ ਤੇ ਹੁੱਬੀ ਜਾਂਦੇ ਆ।
ਜੀ। ਕੀ ਚਾਹੁੰਦੇ ਅੱਜ ਦਾ ਜਿਹੜਾ ਧਰਨਾ ਜੀ ਆਪਣਾ ਦਿੱਤਾ ਗਿਆ ਕਾਂਗਰਸ ਪਾਰਟੀ ਵੱਲੋਂ ਜੀ?
ਧਰਨਾ ਤੁਹਾਡੇ ਮੂਹਰੇ ਆ ਜੀ।
ਜੀ ਜੀ ਜੀ।
ਇੰਨਾ ਜੋਸ਼, ਇੰਨਾ ਵਰਕਰ ਵਰਦੇ ਮੀਂਹ ਚ ਆਉਣਾ, ਇਹ ਆਪਣੇ ਆਪ 'ਚ ਤੁਹਾਨੂੰ ਦੱਸਦਾ ਕਿ ਜਿਨ੍ਹਾਂ ਦੇ ਪਿੰਡਾਂ ਦੀ ਹਲੇ ਇੱਕ ਵਾਰ ਨਹੀਂ ਵੀ ਹੋਈ, ਉਹ ਸਾਰੇ ਕਿਸਾਨ ਵੀ ਨਾਲ ਨੇ।
ਜੀ, ਠੀਕ ਹੈ ਜੀ।
ਲੁਧਿਆਣਾ ਜ਼ਿਲ੍ਹਾ ਇਸ ਵਕਤ ਪੰਤਾਲੀ ਹਜ਼ਾਰ ਵਾਹੀ ਜ਼ਮੀਨ ਆ। ਜੇਕਰ ਸਰਕਾਰ ਚੌਵੀ ਹਜ਼ਾਰ ਏਕੜ ਅਕਵਾਇਰ ਕਰਦੀ ਹੈ ਤਾਂ ਆਉਣ ਵਾਲੀਆਂ ਨਸਲਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਜੀ ਆਉਣ ਵਾਲੀ ਨਸਲ ਇੱਥੇ ਰਹਿ ਨਹੀਂ ਰਹੀ। ਇਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਇਸ ਤਾਂ ਪਹਿਲਾਂ ਹੀ ਬ੍ਰੇਨ ਡਰੇਨ ਤੋਂ ਪ੍ਰਭਾਵਿਤ ਹਾਂ।
ਜੀ
ਸਾਡੇ ਜਵਾਕ ਤਾਂ ਪਲੱਸ ਟੂ ਬਾਅਦ ਚ ਕਰਦੇ ਆ, ਪਹਿਲਾਂ ਕੈਨੇਡਾ ਅਮਰੀਕਾ ਦੀ ਟਿਕਟ ਦੇਖਦੇ ਆ। ਆਈਏਐਸ ਆਈਪੀਐਸ ਵਾਲਾ ਦਾ ਧਿਆਨ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਆਹ ਚੀਜ਼ਾਂ ਨੇ।
ਜੀ
ਸਾਡੀ ਸਰਕਾਰ ਦਾ ਇੱਕ ਮੰਤਰ ਧਿਆਨ ਕਰਪਸ਼ਨ 'ਚ ਹੋਇਆ ਹੋਇਆ। ਇਸ ਜ਼ਮੀਨ 'ਚ ਹੁਣ ਤੱਕ ਕਿੰਨੇ ਵਿਚਾਰੇ ਵਪਾਰੀ ਜਿਨ੍ਹਾਂ ਦੀਆਂ ਜ਼ਮੀਨਾਂ ਮਹਿੰਗੀਆਂ ਲਈਆਂ ਹੋਈਆਂ ਸੀ, ਤੁਹਾਡੀ ਜ਼ਮੀਨ ਕੱਢ ਦਿੰਦੇ ਆ ਜੀ, ਤੁਹਾਡੀ ਜ਼ਮੀਨ ਦੀ ਫਾਈਲ ਲਾ ਦਿੰਦੇ ਆ ਜੀ। ਕਿੰਨੀ ਲੁੱਟ ਤਾਂ ਪਹਿਲਾਂ ਹੋ ਚੁੱਕੀ ਹੈ, ਕਿੰਨੀ ਲੁੱਟ ਹੁਣ ਅੱਗੇ ਹੋਏਗੀ।
ਬਿਲਕੁਲ ਜੀ
ਜ਼ਮੀਨਾਂ ਦੇ ਰੇਟ ਅੱਧੇ ਰਹਿ ਗਏ ਨੇ। ਮੰਨ ਲਓ ਕਿਸੇ ਕਿਸਾਨ ਨੇ ਦੋ ਏਕੜ ਜ਼ਮੀਨ ਵੇਚਣੀ ਸੀ, ਉਹਨੂੰ ਪੈਸੇ ਮਿਲਣੇ ਸੀ, ਉਹਨੇ ਕੁੜੀ ਵੀ ਵਿਆਹੁਣੀ ਸੀ, ਉਹਨੇ ਕੋਈ ਆਪਣਾ ਹੋਰ ਜ਼ਮੀਨ ਵੀ ਲੈਣੀ ਸੀ, ਉਹਨੇ ਅੱਗੇ ਉਹਨੇ ਉੱਥੇ ਖੇਤੀ ਕਰਨ ਲੱਗ ਜਾਣਾ ਸੀ। ਇਸ ਚੱਕਰ 'ਚ ਤਾਂ ਨਾ ਉਹਨੂੰ ਇੱਥੇ ਪੈਸੇ ਮਿਲਣੇ, ਨਾ ਉਹਦੀ ਇੱਥੇ ਜ਼ਮੀਨ ਰਹਿਣੀ ਹੈ, ਨਾ ਉਹ ਤੋਂ ਗਾਂਹ ਬਣਨੀ ਹੈ।
ਜੀ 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 ਬਿਲਕੁਲ ਜੀ, ਬਿਲਕੁਲ
ਉਹ ਤਾਂ ਬਿਲਕੁਲ ਹੀ ਮਾਰਿਆ ਗਿਆ ਨਾ। ਜੇ ਤੁਸੀਂ ਕਹਿੰਦੇ ਹੋ ਤੁਹਾਡੀ ਨੀਤ ਇੰਨੀ ਸਾਫ਼ ਹੈ, ਤੁਸੀਂ ਪਹਿਲਾਂ ਮੁੱਢਲੇ ਵਿਕਾਸ ਉਹ ਤਾਂ ਕਰਕੇ ਲੋਕਾਂ ਦਾ ਵਿਸ਼ਵਾਸ ਖੱਟੋ।
ਬਿਲਕੁਲ ਬਿਲਕੁਲ
ਤੁਸੀਂ ਵੀ ਰੀਅਲ ਸਟੇਟ ਦਾ ਕੰਮ ਕਰਦੇ ਹੋ, ਤੁਸੀਂ ਵੀ ਵੱਡੀਆਂ ਵੱਡੀਆਂ ਕਲੋਨੀਆਂ ਕੱਟੀਆਂ ਨੇ, ਪਰ ਕੀ ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਕਿਸਾਨਾਂ ਤੇ ਮਾਰੂ ਪਾ ਰਹੀ ਆ?
ਅਸੀਂ ਰੀਅਲ ਸਟੇਟ ਦਾ ਕੰਮ ਕਰਦੇ ਹਾਂ ਜੀ, ਅਸੀਂ ਬਿਨਾਂ ਮਰਜ਼ੀ ਦੇ ਕਿੱਲਾ ਨਹੀਂ ਲੈ ਸਕਦੇ।
ਬਿਲਕੁਲ ਜੀ।
ਅਸੀਂ ਸੌ ਕਿੱਲਾ ਪਲਾਨ ਕਰਦੇ ਹਾਂ, ਹੌਲੀ ਹੌਲੀ ਕਿਸਾਨ ਨੂੰ ਮਨਾਉਂਦੇ ਹਾਂ, ਉਹਦੀ ਮਿਹਨਤ ਕਰਦੇ ਹਾਂ, ਤਰਲਾ ਕਰਦੇ ਹਾਂ, ਉਹਨੂੰ ਗਾਂਹ ਜ਼ਮੀਨ ਲੈ ਕੇ ਦਿੰਦੇ ਹਾਂ, ਵੀਹ ਤਰ੍ਹਾਂ ਦੇ ਲਾਲਚ ਦਿੰਦੇ ਹਾਂ, ਤਾਂ ਜੱਟ ਜ਼ਮੀਨ ਲੈਂਦਾ। ਇਹ ਕਹਿੰਦੇ ਆ ਬਿਨਾਂ ਕੁਛ ਦਿੱਤੇ ਹੀ ਲੈ ਲਈਏ।
ਅੱਜ ਸਰਕਾਰ ਵੱਲੋਂ ਆਪਣੇ ਪਾਰਟੀ ਵੱਲੋਂ ਕਿਹੜਾ ਨਾਅਰਾ ਦਿੱਤਾ ਗਿਆ ਜ਼ਮੀਨ ਬਚਾਉਣ ਲਈ ਜੀ?
ਦੇਖੋ, ਸਾਡੀ ਜ਼ਮੀਨ ਸਾਡਾ ਹੱਕ ਹੈ ਤੇ ਉਹ ਅਸੀਂ ਲੈ ਕੇ ਰਹਿਣਾ।
ਜੀ ਜੀ ਠੀਕ ਹੈ ਪ੍ਰਧਾਨ ਜੀ, ਓਕੇ, ਧੰਨਵਾਦ ਜੀ।
ਧੰਨਵਾਦ ਜੀ।
ਇਲਾਕੇ ਦੀ ਤੁਹਾਡੇ ਪਿੰਡ ਦੀ ਵੀ ਕਾਫੀ ਜ਼ਮੀਨ ਆ ਚੁੱਕੀ ਹੈ ਇਸ।
ਸਾਡੇ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਆਈ ਆ, ਸਾਰੇ ਹਲਕੇ ਨਾਲੋਂ ਜਿੰਨੀ ਇਹਨਾਂ ਨੇ ਜ਼ਮੀਨ ਇਨਕੁਆਇਰ ਕੀਤੀ ਆ, ਸਾਰਿਆਂ ਤੋਂ ਵੱਧ ਜੋਧਾ ਪਿੰਡ ਦੀ ਜ਼ਮੀਨ ਆਈ ਆ। ਤਕਰੀਬਨ ਤਕਰੀਬਨ ਜੋਧਾ ਦੀ ਬਾਰਾਂ ਸੌ ਕਿੱਲਾ ਇਹਨਾਂ ਨੇ ਇਨਕੁਆਇਰ ਕਰ ਲਿਆ। ਅਠਾਰਾਂ ਸੌ ਕਿੱਲਾ ਸਾਡੇ ਪਿੰਡ ਕੋਲੇ ਜੱਦੀ ਜ਼ਮੀਨ ਆ, ਜਿਹਦੇ ਚੋਂ ਬਾਰਾਂ ਸੌ ਇਹ ਲੈ ਗਏ, ਬਾਕੀ ਪਿੰਡ ਵਸਿਆ ਹੋਇਆ, ਕੁਝ ਬਾਜ਼ਾਰ ਆ। ਇਸ ਕਰਕੇ ਜੋਧਾ ਪਿੰਡ ਦੇ ਕਿਸਾਨ ਤਾਂ ਇਹਨਾਂ ਨੇ ਬਿਲਕੁਲ ਵਿਹਲੇ ਕਰਤੇ। ਜਿਹੜਾ ਛੋਟਾ ਜਿਹਾ ਕਸਬਾ ਉਹਦੀਆਂ
ਉਹਨੇ ਉੱਥੇ ਖੇਤੀ ਕਰਨ ਲੱਗ ਜਾਣਾ ਸੀ। ਇਸ ਚੱਕਰ 'ਚ ਤਾਂ ਨਾ ਉਹਨੂੰ ਇੱਥੇ ਪੈਸੇ ਮਿਲਣੇ, ਨਾ ਉਹਦੀ ਇੱਥੇ ਜ਼ਮੀਨ ਰਹਿਣੀ ਹੈ, ਨਾ ਉਹ ਤੋਂ ਗਾਂਹ ਬਣਨੀ ਹੈ।
ਜੀ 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 ਬਿਲਕੁਲ ਜੀ,
ਉਹ ਤਾਂ ਬਿਲਕੁਲ ਹੀ ਮਾਰਿਆ ਗਿਆ ਨਾ।
ਜੇ ਤੁਸੀਂ ਕਹਿੰਦੇ ਹੋ ਤੁਹਾਡੀ ਨੀਤ ਇੰਨੀ ਸਾਫ਼ ਹੈ, ਤੁਸੀਂ ਪਹਿਲਾਂ ਮੁੱਢਲੇ ਵਿਕਾਸ ਉਹ ਤਾਂ ਕਰਕੇ ਲੋਕਾਂ ਦਾ ਵਿਸ਼ਵਾਸ ਖੱਟੋ।
ਬਿਲਕੁਲ ਬਿਲਕੁਲ
ਤੁਸੀਂ ਵੀ ਰੀਅਲ ਸਟੇਟ ਦਾ ਕੰਮ ਕਰਦੇ ਹੋ, ਤੁਸੀਂ ਵੀ ਵੱਡੀਆਂ ਵੱਡੀਆਂ ਕਲੋਨੀਆਂ ਕੱਟੀਆਂ ਨੇ, ਪਰ ਕੀ ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਕਿਸਾਨਾਂ ਤੇ ਮਾਰੂ ਪਾ ਰਹੀ ਆ?
ਅਸੀਂ ਰੀਅਲ ਸਟੇਟ ਦਾ ਕੰਮ ਕਰਦੇ ਹਾਂ ਜੀ, ਅਸੀਂ ਬਿਨਾਂ ਮਰਜ਼ੀ ਦੇ ਕਿੱਲਾ ਨਹੀਂ ਲੈ ਸਕਦੇ।
ਬਿਲਕੁਲ ਜੀ।
ਅਸੀਂ ਸੌ ਕਿੱਲਾ ਪਲਾਨ ਕਰਦੇ ਹਾਂ, ਹੌਲੀ ਹੌਲੀ ਕਿਸਾਨ ਨੂੰ ਮਨਾਉਂਦੇ ਹਾਂ, ਉਹਦੀ ਮਿਹਨਤ ਕਰਦੇ ਹਾਂ, ਤਰਲਾ ਕਰਦੇ ਹਾਂ, ਉਹਨੂੰ ਗਾਂਹ ਜ਼ਮੀਨ ਲੈ ਕੇ ਦਿੰਦੇ ਹਾਂ, ਵੀਹ ਤਰ੍ਹਾਂ ਦੇ ਲਾਲਚ ਦਿੰਦੇ ਹਾਂ, ਤਾਂ ਜੱਟ ਜ਼ਮੀਨ ਲੈਂਦਾ। ਇਹ ਕਹਿੰਦੇ ਆ ਬਿਨਾਂ ਕੁਛ ਦਿੱਤੇ ਹੀ ਲੈ ਲਈਏ।
ਅੱਜ ਸਰਕਾਰ ਵੱਲੋਂ ਆਪਣਾ ਪਾਰਟੀ ਵੱਲੋਂ ਕਿਹੜਾ ਨਾਅਰਾ ਦਿੱਤਾ ਗਿਆ ਜ਼ਮੀਨ ਬਚਾਉਣ ਲਈ ਜੀ?
ਦੇਖੋ, ਸਾਡੀ ਜ਼ਮੀਨ ਸਾਡਾ ਹੱਕ ਹੈ ਤੇ ਉਹ ਅਸੀਂ ਲੈ ਕੇ ਰਹਿਣਾ।
ਜੀ ਜੀ ਠੀਕ ਹੈ ਪ੍ਰਧਾਨ ਜੀ, ਓਕੇ, ਧੰਨਵਾਦ ਜੀ।
ਧੰਨਵਾਦ ਜੀ।
ਇਹ ਇਲਾਕੇ ਦੀ, ਤੁਹਾਡੇ ਪਿੰਡ ਦੀ ਵੀ ਕਾਫੀ ਜ਼ਮੀਨ ਆ ਚੁੱਕੀ ਹੈ ਇਸ।
ਸਾਡੇ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਆਈ ਆ, ਸਾਰੇ ਹਲਕੇ ਨਾਲੋਂ ਜਿੰਨੀ ਇਹਨਾਂ ਨੇ ਜ਼ਮੀਨ ਇਨਕੁਆਇਰ ਕੀਤੀ ਆ, ਸਾਰਿਆਂ ਤੋਂ ਵੱਧ ਜੋਧਾ ਪਿੰਡ ਦੀ ਜ਼ਮੀਨ ਆਈ ਆ। ਤਕਰੀਬਨ ਤਕਰੀਬਨ ਜੋਧਾ ਦੀ ਬਾਰਾਂ ਸੌ ਕਿੱਲਾ ਇਹਨਾਂ ਨੇ ਇਨਕੁਆਇਰ ਕਰ ਲਿਆ। ਅਠਾਰਾਂ ਸੌ ਕਿੱਲਾ ਸਾਡੇ ਪਿੰਡ ਕੋਲੇ ਜੱਦੀ ਜ਼ਮੀਨ ਆ, ਜਿਹਦੇ ਚੋਂ ਬਾਰਾਂ ਸੌ ਇਹ ਲੈ ਗਏ, ਬਾਕੀ ਪਿੰਡ ਵਸਿਆ ਹੋਇਆ, ਕੁਝ ਬਾਜ਼ਾਰ ਆ। ਇਸ ਕਰਕੇ ਜੋਧਾ ਪਿੰਡ ਦੇ ਕਿਸਾਨ ਤਾਂ ਇਹਨਾਂ ਨੇ ਬਿਲਕੁਲ ਵਿਹਲੇ ਕਰਤੇ। ਜਿਹੜਾ ਛੋਟਾ ਜਿਹਾ ਕਸਬਾ, ਉਹਦੀਆਂ ਕੁਝ ਦੁਕਾਨਾਂ ਦੇ ਨੰਬਰ ਤੇ ਕੁਝ ਜਿਹੜੇ ਬਾਜ਼ਾਰ ਦੇ ਵਿੱਚ ਘਰ ਪਏ ਆ, ਨਵੀਆਂ ਕਲੋਨੀਆਂ ਕੱਟੀਆਂ, ਉਹ ਘਰਾਂ ਦੇ ਨੰਬਰ ਵੀ ਇਹਨਾਂ ਨੇ ਵਿੱਚ ਪਾਤੇ। ਇੰਨੀ ਗਿਰੀ ਹੋਈ ਸਰਕਾਰ ਆ ਇਹ। ਇਹਨਾਂ ਨੇ ਸਰਵੇ ਕਰਾਉਣ ਲੱਗਿਆਂ ਨੇ ਕੁਝ ਵੀ ਨਹੀਂ ਸੋਚਿਆ ਵੀ ਕਿੱਥੇ ਉਹਨਾਂ ਦੇ ਘਰ ਆ, ਕਿੱਥੇ ਦੁਕਾਨਾਂ ਨੇ। ਜਿਹੜੀਆਂ ਉੱਨੀ ਸੌ ਚੁਰਾਸੀ ਤੋਂ ਦੁਕਾਨਾਂ ਬਣੀਆਂ ਹੋਈਆਂ, ਉਹਨਾਂ ਦੇ ਨੰਬਰ ਵੀ ਇਸ ਜ਼ਮੀਨ 'ਚ ਪਾਤੇ ਉਹਨਾਂ ਨੇ।
ਇਹ ਤੋਂ ਇਲਾਵਾ ਹੋਰ ਵੀ ਪਿੰਡਾਂ ਦੀ ਜ਼ਮੀਨਾਂ ਤੁਹਾਡੇ ਨਾਲ ਲੱਗਦਾ ਜੀ?
ਸਾਡੇ ਰਤਨਾ ਜੀ, ਖੰਡੂਰ, ਸ਼ੋਕਰਾ, ਪਵਾਲੀ, ਸ਼ੋਕਰਾਂ ਦੀ ਛੇ ਸੌ ਕਿੱਲਾ ਜ਼ਮੀਨ ਆ, ਉਹਦੇ ਤੋਂ ਤਿੰਨ ਸੌ ਬਵੰਜਾ ਕਿੱਲੇ ਇਹਨਾਂ ਨੇ ਇਨਕੁਆਇਰ ਕਰ ਲਏ, ਬਾਕੀ ਪਿੰਡ ਵਸਿਆ ਹੋਇਆ ਉਹ ਵੀ ਪਿੰਡ ਵਿਹਲਾ ਕਰਤਾ। ਯਾਨੀ ਕਿ ਕਿਸਾਨਾਂ ਨੂੰ ਵਾਹੀਯੋਗ ਜ਼ਮੀਨ ਤਾਂ ਛੱਡੀ ਨਹੀਂ ਇਹਨਾਂ ਨੇ ਬਿਲਕੁਲ ਵੀ।
ਇਹ ਇਹਦੇ ਨਾਲ ਪਿੰਡ ਦੇ ਪਿੰਡ ਤਬਾਹ ਹੋਣ ਹੋਣਗੇ ਜੀ ਉਹਨਾਂ ਦੇ ਚ।
ਪਿੰਡ ਜਿਹੜੇ ਦੇਖੋ ਜੀ ਸਾਡੇ ਨਾਲ ਦੇ ਪਿੰਡ ਨੇ, ਉਹ ਤਾਂ ਬਿਲਕੁਲ ਤਬਾਹ ਹੋ ਗਏ। ਜੋਧਾ, ਰਤਨਾ, ਸ਼ੋਕਰਾ, ਖੰਡੂਰ, ਸਾਡੇ ਤਾਂ ਬਿਲਕੁਲ ਇਹਨਾਂ ਨੇ ਲਕੀਰ ਮਾਰਤੀ ਵੀ ਵਾਹੀਯੋਗ ਜ਼ਮੀਨ ਤਾਂ ਇੱਕ ਕਿੱਲਾ ਵੀ ਨਹੀਂ ਛੱਡੀ ਸਾਡੇ ਚਾਰ ਪੰਜ ਪਿੰਡਾਂ ਦੇ ਵਿੱਚ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਜਿਹੜਾ ਹੁਣ ਦੁੱਧ ਪਾਣੀ 'ਚ ਆਪਣਾ ਸਬਜ਼ੀ ਭਾਜੀ ਆਉਂਦੀ ਹੈ ਪਿੰਡਾਂ ਦੇ ਵਿੱਚੋਂ, ਇਹ ਫਿਰ ਆਉਣਾ ਬੜਾ ਮੁਸ਼ਕਲ ਹੋ ਜਾਊਗਾ ਇਹ ਤੁਹਾਡੇ ਸ਼ਹਿਰ।
ਦੇਖੋ, ਪਹਿਲੀ ਗੱਲ ਤੇ ਅਸੀਂ ਇਹ ਧਰਨਾ ਹੀ ਇਸ ਲਈ ਲਾਇਆ ਹੈਗਾ ਕਿ ਐਕਵਾਇਰ ਨਹੀਂ ਹੋਣੀ ਚਾਹੀਦੀ ਜ਼ਮੀਨ। ਪਹਿਲਾਂ ਅੱਧਾ ਹੀ ਮੋਹਾਲੀ ਵਿੱਚ ਜ਼ਮੀਨ ਐਕਵਾਇਰ ਹੋਈ, ਅੱਧੀ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ, ਅੱਧਾ ਨਹੀਂ ਮਿਲਿਆ। ਉਹ ਅੱਜ ਵੀ ਲਟਕਦਾ ਪਿਆ ਕੋਰਟ ਵਿੱਚ। ਸੋ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਕੋਈ ਵੀ ਜ਼ਮੀਨ ਐਕਵਾਇਰ ਹੋਏ। ਪੰਜਾਬ ਵੈਸੇ ਵੀ ਬਹੁਤ ਛੋਟਾ ਜਿਹਾ ਰਹਿ ਗਿਆ ਹੁਣ, ਤੇ ਅਸੀਂ ਚਾਹੁੰਦੇ ਕਿ ਸਾਡੀ ਜ਼ਮੀਨ ਸਾਡੀ ਧਰਤੀ ਰਹੇ, ਜਿੰਨਾ ਸਾਨੂੰ ਕੋਈ ਖਾਣ ਪੀਣ, ਸਾਨੂੰ ਕਿਸੇ ਚੀਜ਼ ਦੀ ਵੀ ਕੋਈ ਵੀ ਪ੍ਰੋਬਲਮ ਨਾ ਆਏ, ਕਿਉਂਕਿ ਆਹੀ ਇਸ਼ੂ ਹੈਗਾ। ਇਸ ਕਰਕੇ ਅਸੀਂ ਧਰਨੇ ਅੱਗੇ ਵੀ ਲਾਵਾਂਗੇ ਜੇ ਪੰਜਾਬ ਸਰਕਾਰ ਨੇ ਸਾਡੀ ਜ਼ਮੀਨ ਐਕਵਾਇਰ ਕੀਤੀ।
ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਬੇਆਬਾਦ ਕਲੋਨੀਆਂ ਪਈਆਂ, ਹਲਕੇ ਦਖਲ ਪਈਆਂ, ਅਜੇ ਤੱਕ ਸਰਕਾਰ ਤੋਂ ਤਾਂ ਆਵਾਜ਼ ਨਹੀਂ ਹੋ ਚੁੱਕੀ।
ਉਹ ਅੱਜ ਵੀ ਨਹੀਂ ਹੋਈਆਂ, ਉਹਦੀ ਇਲੀਗਲ ਕਾਲੋਨੀਆਂ ਚੱਲੀ ਜਾਂਦੀਆਂ ਪਈਆਂ, ਸਰਕਾਰ ਦਾ ਕੋਈ ਹੱਲ ਨਹੀਂ ਹੋਇਆ। ਜਦੋਂ ਇੱਥੇ ਆਏ ਸੀਗੇ, ਉਹਨਾਂ ਦਾ ਮੈਨੀਫੈਸਟੋ 'ਚ ਵੀ ਇਹੀ ਸੀਗਾ ਕਿ ਅਸੀਂ ਇਹ ਇਹਨੂੰ ਲੀਗਲ ਕਰਾਂਗੇ ਜਾਂ ਇਹਨੂੰ ਖਤਮ ਕਰਾਂਗੇ, ਪਰ ਉਹ ਅੱਜ ਵੀ ਸਾਢੇ ਤਿੰਨ ਚਾਰ ਸਾਲ ਹੋ ਗਏ, ਕੁਝ ਨਹੀਂ ਹੋਇਆ।
ਤੋਂ ਅਸੀਂ ਕਿਸਾਨਾਂ ਦੇ ਨਾਲ ਖੜੇ, ਕਿਸਾਨ ਭਰਾਵਾਂ ਨਾਲ ਖੜੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਵੀ ਉਹੀ ਚੀਜ਼ਾਂ ਫੇਸ ਕਰਨ ਜਿਹੜੀਆਂ ਪਿਛਲੇ ਕਿੰਨੇ ਤਿੰਨ ਚਾਰ ਸਾਲਾਂ ਤੋਂ ਬੀਤ ਰਹੀਆਂ।
ਵੱਡੀ ਤਾਦਾਦ ਤੁਹਾਡੀਆਂ ਨਾਲ ਮਹਿਲਾ ਭੈਣਾਂ ਬਹੁਤ ਵੱਡੀ ਤਾਦਾਦ ਚ ਆਈਆਂ ਜੀ।
ਦੇਖੋ ਜੀ, ਸਾਡੇ ਘਰ ਚੱਲਦੇ ਕਿਸਾਨ ਵੀਰਾਂ ਨਾਲ ਆ, ਅਸੀਂ ਉਹਨਾਂ ਨਾਲ ਖੜੇ ਆ ਔਰ ਅਸੀਂ ਹੋਰ ਵੀ ਅੱਗੇ ਵਧਾਂਗੇ, ਕਿਉਂਕਿ ਸਾਡੀ ਘਰ ਦੀ ਰੋਟੀ ਇਹ ਕਿਸਾਨ ਵੀਰਾਂ ਨਾਲ ਚੱਲਦੀ, ਸਾਡੀ ਸਬਜ਼ੀ, ਦੁੱਧ, ਪਾਣੀ, ਸਾਰਾ ਕੁਝ। ਤੇ ਅਸੀਂ ਅੱਗੇ ਵੀ ਬਹੁਤ ਸਾਰੇ ਧਰਨੇ ਲਾਵਾਂਗੇ, ਮਹਿਲਾ ਦਾ ਜ਼ਿਆਦਾ ਵੱਡਾ ਧਰਨਾ ਲਾਵਾਂਗੇ ਤਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਅਸੀਂ ਮਦਦ ਕਰ ਸਕੀਏ।